ਗਾਣਾ ਗੁਣਾ ਭਰ ਦੇ। ਬੜੇ ਜਾ ਬੜੇ ਬੜੇ ਹੁਣ ਬਹੁਤ ਰੋਮਾਂਟਿਕ ਹੋਣੇ ਕੰਮ।
ਤੇ ਆਊਟ ਕਿੱਦਾਂ ਨਹੀਂ ਮਾਰਦਾ ਓਏ?
ਆਊਟ ਆਊਟ ਕੀ ਹੈ?
ਮੈਂ ਤੈਨੂੰ ਤੈਨੂੰ ਵੀ ਖੇਡਣ ਦੇਣਾ।
ਚੱਲ ਥਰਡ ਅੰਪਾਇਰ ਦਾ ਆਖਰੀ ਫੈਸਲਾ, ਥਰਡ ਅੰਪਾਇਰ ਦਾ ਆਖਰੀ ਫੈਸਲਾ।
ਜਾਨ ਤੇ ਕਿੱਥਾ ਚੱਲ।
ਹੋਰ ਨਹੀਂ ਆਊਟ ਆ।
ਉਹ ਆਊਟ ਆ ਓਏ।
ਜੇ ਅੰਪਾਇਰ ਦਾ ਨਹੀਂ ਫੈਸਲਾ ਮੰਨਦੇ ਪਏ ਤੇ ਮੰਨਣਾ ਕਿਹਦਾ ਯਾਰ ਤੁਸੀਂ? ਆਜੋ ਕਮਾਉਣ, ਆਪਾਂ ਫੜੀਏ ਬੰਦੇ ਕੋਲ ਬੈਟ।
ਓਏ
ਓਏ ਆ ਪੈਰ ਨੇ ਫੜ ਲਿਆ, ਥਰਡ ਅੰਪਾਇਰ ਨੇ ਫੜ ਲਿਆ।
ਇੱਕ ਬੋਲ ਕੇ
ਆਓ ਬੈਟ ਤੁਹਾਨੂੰ ਫੜਾਉਣਾ।
ਓਏ ਸੁੱਪ,
ਆਹ ਦੇਖੋ ਜੀ, ਬੈਟ ਲਿਆਂਦਾ ਵਾ ਆਹ ਮੁੰਡੇ ਦੇ ਹੱਥ ਲੋ ਜੀ।
ਓਏ ਹਟ ਜਾ ਸੁੱਪ।
ਉੱਧਰ ਰਹਿ ਗਿਆ ਫਿਰ ਆਊਟ ਜੀ, ਟੁੱਟ ਗਿਆ ਮੈਚ ਆਊਟ।
ਹਾਂ।
ਚਲੋ
ਨਾਲ ਅੱਗੇ ਹੈ ਨਹੀਂ ਕੋਈ।
ਬਈ ਰਿਆਸਤੀ ਤਿੰਨ ਬੋਲਾਂ ਹੋਣੀਆਂ ਤਾਂ
ਓਏ ਤੂੰ ਬੈਟ ਫੜ ਯਾਰ, ਬੈਟ ਫੜ।
ਆਪਾਂ ਨਹੀਂ ਕਰਾਉਣੀਆਂ
ਇੱਕ ਬੋਲ ਖੇਡਣੀ, ਇੱਕ ਬੋਲ ਖੇਡਣੀ, ਇੱਕ ਬੋਲ, ਇੱਕ ਬੋਲ।
ਇੱਕ ਬੋਲ ਮੰਗੀ ਪਹਿਲੇ ਗਿਆ ਜੀ।
ਦੋ ਮਿੰਟ, ਦੋ ਮਿੰਟ।
ਉਹਨਾਂ ਕਈ ਸਾਲਿਆ
ਉਹ ਵਿੰਡੋ ਤਾਂ ਵੀ ਇੱਧਰ।
ਓਏ
ਓਏ ਫੀਲਡਿੰਗ ਕਰਨੀ ਆ।
ਇੱਥੇ ਤੂੰ ਫਲਾਣਾ
ਤੂੰ ਲੈ ਕਿੱਦਾਂ ਵਾਰੀ ਲੈਣਾ ਭੈਣ ਸਿੱਧਾ
ਉਹ
ਉਹ ਤੂੰ ਲੈ ਲੈ ਸ਼ੁਭ, ਤੂੰ ਲੈ ਲੈ।
ਚੱਲ ਹੈ।
ਚੱਲ ਉਹ ਚੱਲ, ਮੈਂ ਤੈਨੂੰ ਬੋਲ ਕਰਾਉਣਾ, ਭੈਣ ਚੋ ਦੇਖਦੇ ਕਿਹੜਾ ਸਾਲਾ ਰੋਕਦਾ ਤੈਨੂੰ।
ਚੱਲ ਮੈਂ ਲੈਣਾ। ਬਣਾਉਣੀ ਦੋਨਾਂ।
ਮੈਂ ਭੈਣ ਦੇਣ ਦੇਣੀ ਵਾਰੀ।
ਓਏ ਸ਼ੋਭੋ ਨੂੰ ਦਿਓ ਬੈਟ। ਆ ਲੈ ਲੈ ਫੜ ਯਾਰ। ਮੈਂ ਤੇਰਾ ਤੇਰੀ ਮੁਰਲੀ ਸਾਲਾ ਮੁੰਡੇ ਨੂੰ ਹੱਥ ਲਾ
ਲੜਦਾ ਕੱਲੀ ਭੈਣ
ਖੜਾ ਕੀ
ਇੱਧਰ ਹੀ ਇਹਨੂੰ ਦੇਣਾ।
ਸਟੈਪ ਆਊਟ ਕਰਾਇਆ।
ਥਰਡ ਅੰਪਾਇਰ ਮੈਂ ਸੀਗਾ, ਇਹਨਾਂ ਨੂੰ ਦੇਤਾ ਆਊਟ ਭਾਈ ਤੈਨੂੰ ਐ ਤੇ ਤੂੰ ਇਹਨੂੰ ਵਾਰੀ ਦੇਣਾ ਚਾਹੁੰਦਾ ਵਾ?
ਨਹੀਂ ਤੇਰਾ
ਕਿਉਂ, ਕਿਹੜੀ ਗੱਲੋਂ? ਇਹ ਡੈਡੀ ਦੂਜਾ। ਲੋ ਜੀ, ਇਹ ਦੂਜਾ ਭੈਣ ਵਾ ਭੈਣਾ ਵਾ ਤੇ ਤੁਹਾਡੇ ਨਾਲ ਆ ਵੀ ਦੂਜੀ ਵਾਰੀ ਦੇਣਾ ਚਾਹੁੰਦਾ ਇਹਨੂੰ? ਨਹੀਂ, ਇਹਨੂੰ ਵਾਰੀ ਨਹੀਂ ਮੈਂ ਦੇਣਾ ਚਾਹੁੰਦਾ। ਉਹਦੇ ਵੱਲ ਵੀ ਨਿਗਾਹ ਕਰੋ ਜੀ, ਗਿਫਟ ਨੇ ਆਪਣੇ ਸਾਊਥ ਅਫਰੀਕਾ ਤੋਂ ਲਿਆਂਦੇ ਗਏ ਆ। ਲੜਨ ਲੱਗ ਪਏ ਦੋਨੇ ਜਣੇ, ਲੜ ਪਏ।
ਬੈਟ ਫੜੀ ਲੈਣਾ ਕਾਕੋ, ਇੱਕ ਬੋਲ ਕਿੰਨੀ ਆ?
ਗਿਆਨੀ ਨੇ ਫੇਰ ਬੈਟ ਖੋਲਿਆ। ਦੋ ਹੁਣ ਸਾਲਿਆ ਬਈ ਆ ਇਹਦੀ ਕਹਿੰਦੇ।
ਹੁਣ ਬਸ ਇੱਕ ਵਾਰੀ ਬੈਠ ਬੋਲੇ
ਹੁਣ ਮੋਨੇ ਨੂੰ ਭਾਈ ਤੇ ਵਾਰੀ ਦੇਣੀ, ਬਾਲ ਕਰਾਉਣੀ ਇਹਨੂੰ।
ਮੋਨੇ ਤੂੰ ਬੋਲ ਕਰਾਉਣਾ ਚਾਹੁੰਦਾ?
ਆ ਪੁੱਛ ਇੱਥੇ ਦੋ ਮਿੰਟ, ਇੱਧਰ ਇੱਧਰ ਸਾਈਡ।
ਆ ਲੜਾਈ ਹੋ ਗਈ ਭਾਈ, ਮਾੜੀ ਇੱਧਰ ਕਰ ਲਓ।
ਭੈਣ ਚੋਦਾ ਖੇਡਣਾ ਮੈਂ ਕੋਈ ਮੁਰਲੀ ਤੋਂ ਆਊਟ ਹੋ ਗਿਆ ਵਾ।
ਉੱਥੇ ਕਮਾਲ ਭਾਈ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਬੋਲ ਤੁਸੀਂ ਮੁਰਲੀ ਨੂੰ ਬੋਲ ਬੋਲਿੰਗ ਕਰਾਉਣਾ ਚਾਹੁੰਦੇ ਹੋ?
ਉਹ ਨਹੀਂ ਭਰਾਵਾ, ਭੈਣ ਚੋ ਆਊਟ ਹੋ ਗਿਆ, ਉਹ ਆਊਟ ਹੋ ਗਿਆ ਵਾ।
ਚੱਲ ਯਾਰ ਫਿਰ ਇਹਨੂੰ ਇਹਨੂੰ ਸਮਝਾਓ ਫਿਰ ਮੁਰਲੀ ਨੂੰ।
ਤੂੰ ਗੁੱਗੂ ਭੈਣ ਚੋ ਡਰਦਾ ਇਹ ਤਾਂ ਖੇਡ ਮੈਂ ਸਾਹਮਣੇ ਹੋਵੇ।
ਲੱਫੜ ਮਾਰ ਕੇ ਜਾਣਾ ਜੇ। ਚੱਲ ਗੇਂਦ ਕਰਾ ਕਰਾ ਗੇਂਦ ਦੇ ਤਾਂ ਮੁਰਲੀ ਕੀ ਕਰ ਲੈਣਾ।
ਭੈਣ ਚੋਦਾ
ਮੁਰਲੀ ਦੇਖਦੇ ਕੀ ਕਰਦਾ
ਕੋਈ ਨੇ ਵਾਈਡ ਚੁੱਕ ਲਈ, ਆਪਾਂ ਵਾਈਡ ਨਹੀਂ ਦੇਣੀ।
ਆ।
ਆ ਬੋਲ ਲੈ ਮਾਰੂ, ਦੇਖੀ ਉਹ ਬੰਦਾ
ਵਾਈਟ ਕਿਹਦਾ ਚੱਕੀ? ਕੀਪਰ ਵਾਈਡ ਰਖਾ।
ਹਾਂ
ਵੇਟ ਰਖਾ, ਕੀਪਰ ਨੇ ਰਖਵਾਉਣੀ ਆ।
ਹੁਣ ਕੀਪਰ ਵਾਈਟ ਰਖਾਵੇ, ਕੀਪਰ ਨੇ ਵਾਈਡ ਰਖਾਉਣੀ, ਸਾਨੂੰ ਨਹੀਂ ਪਤਾ।
ਵਾਈਡ ਦਿੱਤੀ ਜਾਊਗੀ ਫਿਰ। ਲੋ ਜੀ, ਗਿਆਨੀਆਂ ਨਾਲ ਮੈਂ ਖੇਡਣ ਨਹੀਂ ਦੇਣਾ। ਲੋ ਜੀ, ਇੱਟ ਲਈ ਤਿਆਰ ਨੇ।
ਬੈਟ ਮੂੰਹ ਤੇ ਮੂੰਹ ਤੇ ਮੂੰਹ ਤੇ ਬੈਟ ਮਾਰ ਭੈਣ।
ਉਹਨੇ ਦੂਜੀ ਵਾਈਡ ਰੱਖਤੀ ਆ। ਗਿਆਨੀ ਹੁਣ ਪੂਰੀ ਤਰ੍ਹਾਂ ਚੱਕਣ ਲਈ ਤਿਆਰ।
ਆਉਂਦੀ ਕੀ ਤੇ ਵੱਜ ਗਈ, ਚੱਲ
ਚੱਲ ਵਾਈਡ ਵਾਈਡ ਗਿਆਨੀ ਚੱਕਤੀ ਫੇਰ। ਗਿਆਨੀ ਵਾਈਡ ਰੱਖਤੀ ਫੇਰ। ਜੇ ਪਿੱਚ ਉੱਤੇ ਬੈ ਵੱਜੀ ਤੇ ਤੇਰਾ ਸਾਲਾ ਕਿਸਮਿਸ ਕਰ ਦੇਣਾ ਕੰਮ। ਉਹ ਆਊਟ ਆਊਟ ਕਰਤਾ ਉਹਨੇ ਭੈਣ। ਆ ਲੋ ਬੇਟਾ ਬੇਟਾ ਤੁਹਾਡੀ ਭੈਣ ਦੀ, ਫੜ ਲਓ ਇਹਨੂੰ ਸਾਲੇ ਨੂੰ,
ਉਹ ਫੜੀ।
ਇਹਦੇ ਵੱਲ ਨੂੰ ਉਹੀ
ਫੜੋ ਭੈਣ। ਬੇਟਾ ਡੇਗਦੀ ਇਹਨੇ ਜੀ। ਆ ਬੇਟਾ ਥੋੜੀ ਡੇਗਣ ਹੁੰਦੀ ਆ। ਮਾਰੋ ਜੀ ਮਾਰੋ, ਹੋਰ ਹੋਰ ਮਾਰੋ, ਟਿਕਾਓ ਬੇਟਾ, ਟਿਕਾਓ ਬੇਟਾ ਜੀ।
ਤੈਨੂੰ ਮੈਂ ਕੁਛ ਕਿਹਾ
ਕੁਛ ਨਹੀਂ ਕਿਹਾ, ਸਭ ਕੁਛ ਕਹੀ ਆ ਨਾਲੇ ਬਾਂਹ ਮਰੋੜੋ, ਮਾਰੋ ਸਾਲੇ ਦੇ ਸਾਰੇ ਨੇ।
ਪਾ ਦਿੰਦਾ ਮੈਂ
ਮੁਰਲੀ ਦਾ ਭਰਾ ਭਰਾ।
ਯਾਰ ਭਾਈ
<laughs> ਔਰ ਭਾਈ ਮਾਨ, ਉਹ ਤੂੰ ਕਿਉਂ ਛਿੱਤਰ ਖਾਈ ਜਾਣਾ ਸਾਲਿਆ?
ਵਿਕਟਾਂ ਟਕਾ
ਸਾਲਾ ਦੇ ਦਾ ਕਿੱਦਾਂ ਡੇਲੀਆਂ ਪਾੜਾ ਮਾਰੇ ਦੇ ਬੈਟ ਭੈਣ। ਬੇਟਾ ਟਕਾ ਇਹਨੂੰ ਕਹਿ।
ਭੈਣ ਚੋਦਾ ਟਕਾ, ਮੈਂ ਹੁਣ ਮਾਰ
ਸਾਲਾ ਆਈ ਪੀ ਐਲ 'ਚ ਵਿਕਟ ਨਹੀਂ ਮਿਲੀ, ਹੁਣ ਤੂੰ ਬੇਟਾ ਡਿੱਗਣ ਲੱਗ ਪਿਆ।
ਬੌਂਡ ਮਾਰ ਵਾਰੀ ਦੀ
ਕਿੰਨੀਆਂ ਵਿਕਟਾਂ ਡਿੱਗਿਆ ਗਿਣ ਖਾਂ? ਛੇ ਛੇ ਵਿਕਟਾਂ ਡਿੱਗੀਆਂ, ਛੇ ਦੀਆਂ ਛੇ ਟਕਾਉਣੀਆਂ ਈ।
ਵਿਕਟਾਂ ਟਿਕਾ ਦੇ।
ਦੱਸਦਾ ਤੈਨੂੰ ਮੈਂ
ਉਹ ਸ਼ੋਭਣਾ ਬਦਮਾਸ਼ੀ, ਕਿਆ ਹੀ ਬਾਤ ਹੈ। ਆ ਬਹੁਤ ਅੱਛਾ ਕੰਮ ਕਰ ਰਹੇ ਨੇ ਹਰਭਜਨ ਮਾਨ ਜੀ, ਆਪਣੇ ਆਪ ਵੀ ਵਿਕਟਾਂ ਟਿਕਾ ਰਹੇ ਨੇ। ਕਿੰਨੀਆਂ ਗਿਣੀ ਵੀ ਜਾਓ ਪੂਰੀਆਂ ਵਾ? ਹਾਂ, ਛੇ ਵਿਕਟਾਂ ਅਸੀਂ ਡਿੱਗੀਆਂ ਨੇ, ਛੇ ਦੀਆਂ ਛੇ ਡਿੱਗਣੀਆਂ ਚਾਹੀਦੀਆਂ।
ਮੈਨੂੰ ਵੀ ਭਾਈ।
ਕਿਆ ਹੀ ਬਾਤ। ਤੁਸੀਂ ਹੁਣ ਦੱਸੋ ਜੀ, ਤੁਸੀਂ ਉਹਨੂੰ ਮੁਰਲੀ ਕੋਲ ਆਪਣੇ ਆਪ ਉਹਨੇ ਵਿਕਟਾਂ ਟਿਕਾਈਆਂ ਵਾ ਤੇ ਤੁਹਾਡੇ ਦਿਲ ਵਿੱਚ ਕੀ ਫੀਲਿੰਗ ਹੋ ਰਹੀ ਹੈ?
ਮੇਰਾ ਦਿਲ ਭੈਣ ਚੋ ਖੁਸ਼ ਆ, ਮੈਂ ਭੈਣ ਚੋ ਸਾਲੇ ਦੇ ਬੈਟ ਮਾਰਨਾ ਹੀ ਉਦਾਂ ਭੈਣ ਚੋ ਵਿਕਟਾਂ ਟਿਕਾਤੀਆਂ ਸੀ।
ਅੱਛਾ, ਤੁਸੀਂ ਚਾਹੁੰਦੇ ਵੀ ਇਹਦਾ ਸਿਰ ਪਾੜ ਜਵੇ?
ਹਾਂ, ਮੈਂ ਚਾਹੁੰਦਾ ਚਾਹੁੰਦਾ ਮੈਂ ਕਹਿੰਦਾ ਇਹਨੂੰ ਚੂਪੇ ਮਾਰਾ ਕੇ ਬੁੰਡ ਮਾਰਾਂ।
ਮੈਂ ਕਹਿੰਦਾ ਚੁੱਪੇ ਚੁੱਪੇ ਲਾ।
ਨਹੀਂ, ਮੰਨ ਲਓ ਜੇ ਇਹਨਾਂ ਦਾ, ਜੇ ਮੰਨ ਲਓ ਇਹਨਾਂ ਦੇ ਸਿਰ ਉੱਤੇ ਗੁੱਟੀ ਆ, ਉਹ ਸਿਰ ਪਾਟਣਾ ਨਹੀਂ ਸੀ ਵੈਸੇ ਵੀ।
ਇਹਨੇ ਆਪ ਯਾਰ ਗੁੱਟੀ ਖੋਲ ਕੇ ਲੈ ਦੱਸ ਪਾੜਾਂਗੇ ਸਾਲਾ ਲੈ ਦੱਸ।
ਲੋ ਜੀ, ਤੁਸੀਂ ਗੁੱਟੀ, ਤੁਸੀਂ ਮਾਰਿਆ ਗੁੱਟੀ ਤੁਹਾਡੀ। ਇੱਧਰ ਗੱਲ ਤੇ ਸੁਣੋ ਭਾਈ ਸਾਹਿਬ, ਤੁਹਾਡੇ ਸਿਰ 'ਚ ਬੈਟ ਮਾਰਿਆ, ਜੇ ਤੁਹਾਡਾ ਸਿਰ ਪਾੜ ਜਾਵੇ ਤੇ ਤੁਸੀਂ ਕੀ ਕੀ ਪਿੰਦਰ ਦਾ ਕੀ ਵਿਗਾੜੂਗੇ?
ਚੂਪੇ ਵਾਲੇ ਦਾ ਹਰੇ ਸਾਢੇ ਸੱਤ।
ਭਾਈ ਕੀ ਗੱਲ, ਉਦਾਸ ਹੋ? ਕੁਛ ਮਿਲਿਆ ਮੁਲਿਆ ਨਹੀਂ?
ਓਏ ਚ-
ਭਾਈ ਕੀ ਗੱਲ ਹੈ, ਮੈਨੂੰ ਦੱਸੋ ਸਹੀ, ਤੁਸੀਂ ਸ਼ਰਮਾ ਕਿਉਂ ਰਿਹਾ? ਇਹ ਮੀਡੀਆ ਵਾਲੇ ਨੇ, ਇਹ ਮਹਾਰਾਜ ਮੀਡੀਆ ਵਾਲੇ ਮੂਹਰੇ ਏਦਾਂ ਕੋਈ ਗੱਲ ਨਹੀਂ ਕਰ ਸਕਦਾ।
ਉਹ ਪੰਡ ਮਾਰਾਂ ਭੈਣ ਚੋ ਸ਼ਰਮਾਉਣ ਦੀ।
ਕੀ ਗੱਲ, ਦੁਖੀ ਬਹੁਤ ਹੋ, ਮੱਥੇ ਦੇ ਹੱਥ ਫੇਰਨ ਦੇ, ਪਸੀਨਾ ਆ ਰਿਹਾ ਹੈ।
ਅੱਜ ਕੰਮ ਨਹੀਂ ਚੱਲਿਆ ਤੇਲ ਪੂਰੀ ਦਾ।
ਤੁਹਾਨੂੰ ਅੱਜ ਦੂਜਾ ਜੀਵਨ ਦਾਨ ਮਿਲਿਆ ਹੈ, ਪਤਾ ਕੁਛ?
ਅੱਜ ਸ਼ੋਭ ਨੇ ਸਾਢੇ ਸੱਤ ਚੁੱਪੇ ਨੀ ਲਾਏ ਯਾਰ, ਤਾਂ ਦੱਸ ਮੈਂ।
ਸ਼ੁਭ ਨੇ
ਹਾਂ।
ਸ਼ੋਭ ਨੂੰ ਸ਼ੋਭ ਦੇ ਨਹੀਂ ਲਾਏ ਕਹਿੰਦਾ।
ਗਿਆਨੀ ਜੀ, ਇੱਧਰ ਮੂੰਹ ਤੇ ਕਰੋ, ਤੁਸੀਂ ਕਿੱਧਰ ਭੱਜੇ ਜਾਂਦੇ? ਮੀਡੀਆ ਕੋਲੋਂ ਡਰ ਡਰ ਕੇ ਭੱਜੇ ਜਾਂਦੇ, ਤੁਹਾਡੇ ਕੋਲ ਕੋਈ ਇੰਟਰਵਿਊ ਪੁੱਛਣ।
ਆਪਣੀ ਬੀਸੀ ਦਾ ਦਿਖਾਓ।
ਉਹ ਹਟ।
ਆਪਣੀ ਬੀਟੀ ਬੀਜੀ ਥੱਲੇ ਥੱਲੇ ਥੱਲੇ
ਮੁਰਲੀ ਲੋ ਜੀ, ਇਹਦੀ ਕੂੜੋ ਦੇਖੋ ਲਿਬੜੀ ਪਈ ਹੈ, ਦੇਖੋ ਮਿੱਟੀ ਲੱਗੀ ਹੋਈ ਹੈ, ਦੇਖੋ ਕੂੜਾ ਦੀ, ਦੇਖੋ ਜ਼ੂਮ ਕਰਦੇ ਆਪਾਂ, ਇਹ ਕੋਈ ਜ਼ਿਆਦਾ ਜ਼ੂਮ ਹੋ ਗਿਆ ਜੀ, ਲਿਬੜੀ ਪਈ ਹੈ ਜੀ, ਦੇਖੋ ਪਿੱਛੇ ਦੇਖੀ ਚਲੋ ਜੀ।
ਓਏ ਹੱਥ ਨੀ ਲਾਉਣਾ, ਪਰੇ ਹੋ ਜਾ।
ਮਾੜੇ
ਉਹ ਕਹਿੰਦਾ ਹੱਥ ਨਹੀਂ ਲਾਉਣਾ ਪਿੱਛੇ, ਆਪੇ ਝਾੜ ਰੂ ਓਏ।
ਦੋ ਮਿੰਟ ਭਰਾ
ਲੋ ਜੀ, ਬੈਟ ਲਾ ਰਹੇ ਨੇ, ਬੈਟ ਲਾ ਰਹੇ ਨੇ, ਬੈਟ ਲਾ ਰਹੇ ਨੇ।
ਆਪਾਂ ਆਪਾਂ ਵੀਡੀਓ ਵੀ ਨੈਟ
ਹਟ ਜਾ। ਨਹੀਂ ਆਈ ਖੱਪ ਖੁੱਪ ਨਹੀਂ ਭੈਣ।
ਉਹ ਮੀਡੀਆ ਵਾਲੇ ਆ ਭੈਣੇ ਨੂੰ ਫੜੋ ਓਏ ਸਾਰੇ ਨੇ,
ਉਹ ਨੈਟ ਤੇ ਚਾੜਨੀ ਆਪਾਂ ਭਾਈ, ਗੱਲ ਤੂੰ ਸੁਣ ਲਾ।
ਉਹ ਨੈਟ ਤੇ ਚੜ੍ਹਨੀ, ਫੜੋ ਇਹਨੂੰ ਭੈਣੇ ਨੂੰ।
ਉਹ ਨੈਟ ਤੇ ਚਾੜ ਆਪਾਂ ਬੁੱਗੀਆਂ ਲੈਣੀਆਂ ਹੁਣੇ।
ਨਹੀਂ ਚੜਨੀ, ਅਸੀਂ ਨਹੀਂ ਚੜਨੀ।
ਪਿੰਦਰ ਯਾਰ ਕਰੋ, ਨੈਟ ਤੇ ਚਾੜਨੀ ਆਪਾਂ।
ਚੱਲ।
ਉਹ ਇਹਦੀ ਦਾੜੀ ਮੂੰਹ ਚ ਆਣੀ, ਉਹ ਨਾ ਲਈਓ ਬੁੱਗੀਆਂ। ਗੱਲਾਂ ਦੇ ਹੱਥ ਫੇਰ ਕੇ ਦੇਖਦੇ ਹੋਏ ਹਰਭਜਨ ਸਿੰਘ ਜੀ ਕਾਫੀ ਡਰ ਰਹੇ ਨੇ, ਬੈਠਣਗੇ ਹੁਣ, ਰੈਸਟ ਕਰਨਗੇ।
ਗੇੜੇ ਕਢਾਈ ਜਾਂਦੇ ਲੋਕਾਂ ਦੇ।
ਲੋ ਜੀ, ਲੋਕਾਂ ਦੇ ਗੇੜੇ ਕਢਾਉਂਦੇ ਨੇ, ਕਿਉਂਕਿ ਖਬਰਾਂ ਵਿੱਚ ਦੱਸਿਆ ਹੀ ਇਹ ਬੋਂਡੂ ਹੈ, ਇਹ ਬੋਂਡੂ ਹੈ, ਇਹਦੀ ਇੱਜ਼ਤ ਲੁੱਟ ਲਓ, ਲੁੱਟ ਲਓ, ਲੁੱਟ ਲਓ ਇੱਜ਼ਤ, ਇੱਜ਼ਤ ਲੁੱਟੋ।
ਹਟ ਜਾ
ਮੰਮੇ ਮੰਮੇ ਕਿੱਥੇ? ਮੰਮੇ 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 ਦਿਖਾਓ, ਮੰਮੇ ਨੂੰ ਫੜੋ ਤੇ ਸਹੀ।
ਆ ਮੰਮਾ,
ਅੰਦਰ ਹਟ ਜਾ।
ਭਰਾ ਯਾਰ ਰਹਿਣ ਦੇ।
ਕੀ ਗੱਲ ਨੂੰ?
ਉਹ ਨਹੀਂ ਨਹੀਂ, ਉਹ ਰਹਿਣ ਦੇ ਯਾਰ, ਉਹ ਚੱਲ ਯਾਰ, ਉਹ ਚੱਲ ਚੱਲ ਮੈਂ ਢੱਕ ਦਿੱਤੀ, ਢੱਕ ਉਹ ਮੈਂ ਢੱਕਤੀ ਢੱਕ ਢੱਕੀ ਢੱਕੀ
ਇੱਜ਼ਤ ਦੇ ਹੱਥ ਨਹੀਂ ਪਾਉਣ ਰੱਖਿਆ, ਇੱਜ਼ਤ ਦੇ ਹੱਥ ਪਾਉਣ ਨਹੀਂ ਰੱਖਿਆ। ਲੋ ਜੀ, ਸਾਰੀ ਟੀਮ ਨੇ ਕਾਫੀ ਉਦਾਸ ਕੀਤਾ ਹੈ ਪਰ ਹਰਭਜਨ ਮਾਨ ਨੂੰ। ਇਹਨਾਂ ਦੇ ਲੱਗਦਾ ਘਰੇ ਹੀ ਜਾਣਾ ਪੜੇਗਾ। ਔਰ ਜੇ ਪਿੱਛੋਂ ਪਿਸਤੌਲ ਕੱਢਦੇ ਹੋਏ ਕੱਲੇ ਕੱਲੇ ਬੰਦੇ ਨੂੰ ਮਾਰਨਗੇ।
ਸੰਡੇ ਮੰਡੇ Sunday Monday.
ਦੇਖੋ ਜੀ ਹੱਥ ਕਿੱਥੇ ਪਾ ਰਹੇ ਨੇ, ਇਹ ਦੂਜੀ ਜਗ੍ਹਾ ਲੱਭ ਰਹੇ ਨੇ ਪਰ ਹੋਰ ਜਗ੍ਹਾ 'ਚ ਹੱਥ ਪਾਈ ਜਾਂਦੇ ਆ।
ਥੱਲੇ ਵੀ ਸੀ ਪੂਰੀ ਟਕਾ ਟਕਾ ਆਏ ਆਏ ਆਏ।
ਉਹ ਬਾਹਲੀ ਅੱਗੇ ਨੇ।
ਬਹੁਤ ਹੀ ਸ਼ਰਮੀਲੇ।
ਮੋਟਰਸਾਈਕਲ ਲਈ ਜਾਂਦੇ
ਤੈਨੂੰ ਜਾਣ ਦੇਣਾ ਤੂੰ ਮੋਟਰਸਾਈਕਲ ਪਿੱਛੇ ਹੋ ਜਾ ਕੇ ਗਾਂ ਨੂੰ ਜਾ ਕੇ
ਚੱਲ ਨਾ ਕਰ।
ਲੋ ਜੀ, ਪਲੱਗ ਲਾਤਾ।
ਉਹ ਜਾਂਦੇ ਸਾਲਿਆ
ਕੰਮ ਤਾਂ ਤੇਰੀ ਨਾ ਕਰਾਉਂ।
ਹਰਭਜਨ ਜੀ ਆਪਣੀ ਮਸਤੀ ਕੱਢ ਕੇ ਤੇ ਲੈ ਕੇ ਤੁਰੇ ਜਾਂਦੇ ਨੇ ਪਿੱਛੇ ਮੁਰਲੀ ਬੈਗ।
ਲੈ ਨਾਲ ਤੇ ਲੈ ਜਾ ਭੈਣ।
ਉੱਤਰ ਉੱਤਰ ਮੋਟਰਸਾਈਕਲ ਉੱਤਰ।
ਕਹਿੰਦਾ ਪਿੱਛੋਂ ਕੱਸੇ ਕਹਿੰਦਾ ਅੱਜ ਕੱਲ੍ਹ ਪਿੱਛੋਂ ਕੱਸੇ ਬਹੁ ਆ ਜੀ।
ਉਹ ਚੱਲ ਚੱਲ ਉੱਤਰ ਉੱਤਰ
ਕਿਆ ਹੀ ਬਾਤ ਹੈ। ਉਹ ਕਿੱਦਾਂ ਨੇ ਦੇ ਓਏ?
ਚੱਲ, ਤੈਨੂੰ ਨਹੀਂ ਬਿਠਾਉਣਾ ਮੈਂ।
ਮੈਂ ਕਿਹੜਾ ਬੈਠਾ ਵਾਂ, ਮੈਂ ਖੜਾ ਵਾਂ।
ਉੱਠ ਵੇ, ਸਾਡੀ ਜੀ ਸਾਡੀ ਜੀ ਨਹੀਂ ਬਹਿਣਾ।
ਕੀ ਕੀ
ਉਹ ਹੋਏ ਇਹਨਾਂ ਦੀ ਚੀਜ਼।
ਉੱਠ ਜਾ ਉੱਠ ਜਾ,
ਕਹਿੰਦਾ ਸਾਡੀ ਚੀਜ਼ ਨੂੰ ਛੇੜੋ ਨਾ। ਕਹਿੰਦਾ ਦੇਖੀ ਆ ਰੇਟ ਨਾ ਪੁੱਛੋ।
ਲੋ ਜੀ, ਕਿਆ ਹੀ ਬਾਤ, ਕਿਆ ਹੀ ਬਾਤ।
ਮੈਂ ਦੇ ਦੀ ਤੇਰੇ।
ਬਦਮਾਸ਼ੀ, ਬਦਮਾਸ਼ੀ ਮੁਰਲੀ ਦੀ, ਮੁਰਲੀ ਦੀ ਬਦਮਾਸ਼ੀ।
ਹੁਣ ਨਹੀਂ ਲੱਗੇ ਗੱਲ।
ਇਹਨਾਂ ਡੇਡੂ ਬੈਠਾ, ਉਹ ਡਿੱਪਣੇ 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 ਦੇ ਪੱਕਾ।
ਆਪਾਂ ਇਹਦੇ ਕੋਲ ਮੋਟਰਸਾਈਕਲ ਉਹ ਕੁੱਦੇ ਕਿੱਥੇ ਮਾਰੀ ਜਾਂਦਾ ਪਿੱਛੇ।
ਓ ਸ਼ੋਭੇ
ਉਹ ਚੱਲ ਗਏ।
ਦੇਖੋ ਉਹਨੇ ਕਿੰਨੀ ਵਾਰ ਬੈਟ ਖੋਹ ਲਿਆ, ਉਹਨੇ ਇੱਕ ਵਾਰੀ ਬੈਟ ਖੋਹ ਪੈ
ਉਹ
ਸਾਲਾ ਕੱਟੇ ਤੇ ਕੱਟੇ ਹੋ
ਉਹਨੇ ਪਿੱਛੇ ਉਹ ਕੱਚੇ ਇੱਥੇ ਭੈਣ ਦਾ ਯਾਰ, ਉਹ ਸੁਪਰ ਮਾਰਨਾ ਤੇ ਭੈਣ ਸਾਰੀ ਬੁੱਧੀ ਕੁੱਤੀ ਕੱਢ ਲਈ ਉਹਦੀ ਭੈਣ ਕਹਿੰਦੀ।
ਜਾਨੀ ਕੁੱਤਾ ਬੜਾ ਉਹਨੇ ਬੱਲੇ ਧਰਨੇ
ਉਹਨੇ ਬੌਂਡ ਪਾ ਤੇਰੀ, ਉਹਨੇ ਤੇਰੇ ਆ ਬੈਟ ਬੌਂਡ ਕੇ ਦੇ ਦੇਣਾ ਹੀ ਆ।
ਸਾਲਾ ਕੁੱਤਾ ਬੜਾ ਚੱਲ ਆ ਚੱਲੀਏ।
ਤੇ ਅਸੀਂ ਸਾਲਾ ਖੇਡਣਾ ਕਰਨਾ ਸੀ ਦੱਸ, ਤੇਰੇ ਪੱਲੇ ਪਾਉਣਾ ਹੀ ਸਾਲਾ ਯਾਰ।
ਆਇਆ
ਲੋ ਜੀ, ਫਿਲਮ ਖਤਮ ਹੋ ਗਈ ਹੈ ਮਿੱਤਰੋ। ਆਜੋ ਵੀ ਘਰ ਨੂੰ ਚੱਲੀਏ ਆਪਣੇ ਆਪਣੇ ਗੱਡੀਆਂ 'ਚ।
ਆਇਓ ਮੁਰਲੀ ਨੂੰ ਅੱਗੇ ਅੱਗੇ ਘੇਰਦੇ ਆਇਓ।
ਮੁਰਲੀ ਨੂੰ ਅੱਗੇ ਘੇਰੀਏ।
ਭਾਈ ਬੈਰ ਮੂਵੀ ਬਣਾਈ ਬੈਰ ਮੂਵੀ ਬਣਾਈ ਬਈ ਬੈਰ ਬਈ ਗਿਆਨੀ ਮੂਵੀ ਬਣਾਈ ਹੈ ਬੈ ਯਾਰ।
ਬੈ
ਉੱਧਰ ਮਗਰ ਹੀ ਜਾਊਂਗਾ ਮੋਟਰਸਾਈਕਲ ਦੇਖੀ ਵੀ ਕਿੱਧਰ
ਸਾਡੇ ਸਾਹਮਣੇ ਲਾਈਵ ਵੀਡੀਓ ਚੱਲ ਰਹੀ ਆ ਮੋਟਰਸਾਈਕਲਾਂ ਤੇ। ਅਸੀਂ ਰੇਲ ਭਾਈ ਲਾਈਵ ਵੀਡੀਓ ਬਣਾ ਰਹੇ ਆ ਮੁਰਲੀ ਦੀ। ਬੈਟ ਮੈਚ ਖਤਰਨਾਕ ਬੈਟਿੰਗ ਕਰਦੇ ਹੋਏ ਠੀਕ ਹੈ, ਬੈਟ ਫਿਕਸਿੰਗ ਕਰ ਦੋ। ਘਰੇ ਪੱਕੇ ਹੋਣਗੇ ਪੱਕੀ।
ਆਏ ਬੜਾ ਖਤਰਨਾਕ ਵਾ ਮੋਟਰਸਾਈਕਲ ਚ।
ਫੜਨਾ ਜੱਬ ਇੱਥੇ ਫੜਨਾ,
ਕਿਉਂ ਮਾਰ ਲੈ
ਕਿਉਂ ਫੜਨਾ ਇੱਥੇ ਕੋ।
ਇਹ ਮੁੱਦੇ ਦੀ ਵੇਖ ਲਾ ਉੱਥੇ ਵੇਖ ਲਾ ਹੋਰ ਭੈਣ ਇਹ ਬਹਿ ਜਾ।
ਬਹਿ ਜਾ ਚੁੱਪ।
ਇਹ ਨਿਕਲ ਪਈ ਗਿਆਨੀ ਰੋ ਪਿਆ ਈ ਓ।
ਹੋਰ ਵਾ ਕਿਆ ਜੀ ਜਾਂਦੇ ਹੋਏ ਮੋਰੇ ਮੋਸੇ ਓਏ ਸਾਲੇ।
ਜਾਨੀ ਦੀ ਲਾਲ ਲਾਈਟ ਦਿਖਾਉਂਦੇ ਹੋਏ ਨੱਠ ਗਈ, ਨੱਠ ਗਈ, ਨੱਠ ਗਈ। ਓ ਹੋਰੀ ਹੋਰੀ।
ਓਏ ਹੋਲੀ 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 ਓਏ।
ਓਏ ਓਏ,
ਉਹ ਗਿਆਨੀ ਹੋਲੀ ਓਏ। ਓਏ ਫੋਨ ਨਹੀਂ ਪਤਾ ਚਲਾਉਣੇ ਦੇ।
ਇਹਦੇ ਤੇ ਮੂਵੀ ਮਾਰ ਦੀ ਖਿੱਚੀ ਮਾਰੀ।
ਉਹਦੇ ਤੇਰੇ ਮਗਰ ਹੀ ਆਣਗੇ।
ਯਾਰ ਤੇਲ ਮੁੱਕ ਜਾਣਾ ਇਹਦਾ ਥੋੜਾ ਹੀ ਆ ਸੱਚ। ਤੇਲ ਦਾ ਪਵਾਇਆ ਹੋਇਆ। ਮਾਰ ਮਾਰ ਵੇ।
ਤੇਰੇ ਸਾਲੇ ਪੂਰੇ ਦਾ ਮਾਰਨਾ ਹੀ ਮੈਂ।
ਸਾਲੇ ਨੂੰ ਚਾਹੀਦੀ ਹੈ।
ਤੇਰਾ ਗਿਆਨੀ ਰਹਿਣ ਦੇ ਕੋਲ ਬਸ ਜਾਣ ਦੇ।
ਚੱਲ ਚੱਲ ਕਰ। ਉਹ ਮੋਰੇ ਲੋਕ ਲੱਗਾ ਇਹ।
ਉਹ ਜਾ ਪਾਗਲ ਆ, ਬੁੱਧੀ ਦੀ ਮੂਵੀ ਬਣਾਈ।
ਉਹ ਸਾਲਾ ਸੱਚੀ ਕਰਾਇਆਗਾ ਮੈਨੂੰ ਪੇਸ਼ੇ ਕਰ ਲਾ।
ਐਵੇਂ ਚੜਾਈ ਸਾਲਾ ਪਿੱਛੇ ਮੈਂ ਤੇ ਕਿਹਾ, ਮੈਂ ਕਿਹਾ ਡਿੱਪਣਾ ਇਹਨਾਂ ਦੇ।
ਇਹ ਸਾਲਾ ਚਾਬੀ ਨਹੀਂ ਕੱਢਣ ਦਿੰਦਾ ਜੀ।
ਨੀਚੇ ਬੜਾ ਗਿਆਨੀ ਭੈਣ ਦਾ ਤੁਹਾਡਾ ਘਰ ਇੱਧਰ ਬਣਾ।
ਐ ਨਹੀਂ ਕੱਢ ਲਾ।
ਮੈਂ ਦੀ ਕੱਢਦਾ।
ਕਹਿੰਦਾ ਮੈਂ ਮਾਰ ਦੇਣਾ, ਮੈਂ ਕਿਹਾ ਮਾਰ ਦੇ। ਕਹਿੰਦਾ ਤੋੜ ਦੇਣਾ, ਮੈਂ ਕਿਹਾ ਤੋੜ ਦੇ। ਮੈਂ ਕਿਹਾ ਤੇਰਾ ਹੀ ਆ, ਮੇਰਾ ਕੰਮ ਹੀ
ਗਿਆਨੀ ਬੜਾ ਬੁੱਧ ਇੰਨੇ ਇੰਨੀ ਉਹਦੀ ਭੈਣ ਦੀ ਫੇਰ ਸਾਲੇ ਦੀ ਐਂ ਜਾਣਾ।
ਆ। ਬਹੁਤ ਮਾਰਿਆ ਮੈਂ ਜੋ ਪਿੱਛੋਂ ਫੜ ਫੜ ਮੇਰਾ ਸਾਲਾ ਖੜਾ ਹੋ ਗਿਆ ਵਿੱਚ ਹੀ।
ਇਹ ਦੇਖਣਾ ਹੀ ਭੈਣ ਚੋ ਗਿਆਨੀ ਦੇ ਤੂੰ ਮੂਵੀ ਬਣਾਈ ਤੇ ਸਾਰੇ ਦੀ।
ਦੋਨਾਂ ਵੀ ਇੰਨਾ ਹੀ ਆਉਂਦਾ।
ਮੈਂ ਗਿਆਨੀ ਨੂੰ ਜਰਾ ਪਾ ਨਾ ਨਾ ਆਪਣੀ ਪੈਂਦਾ ਨਾ ਮੇਰੇ ਬੰਦਾ
ਨਹੀਂ ਗਏ ਖੜੇ ਦਾ।
ਹੋ ਜਾਂਦੇ।
ਓਏ ਖਤਰਨਾਕ ਲੜਦੇ ਹੋਏ ਬਹੁਤ ਹੀ ਅੱਛੀ ਡਿਲੀਵਰੀ ਕੇ ਸਾਥ।
ਗਿਆਨੀ ਦੀ ਮੂਵੀ ਬੜੀ ਬਣਾਈ ਭੈਣ ਚੋਦ ਦੀ ਫੁੱਦਰਾ
ਬਹੁਤ ਖਤਰਨਾਕ ਮੋੜ ਇੱਥੋਂ ਕਲੱਚ ਬਣਾ ਤੇਰਾ ਸਾਲਾ।
ਸਾਲਾ ਦੇਖੀ ਤੂੰ ਇੱਧਰ ਮੂਵੀ ਤੇਰੀ ਜ਼ਬਰਦਸਤ ਬਣੀ ਹੋਣੀ।
ਇਹ ਲੜਦਾ ਮੇਰੇ ਇਧਰੋਂ ਕਲਾ ਬ੍ਰੇਕ ਬਣਾ ਦੇਣਾ ਸਿੱਧਾ ਹੋਰ ਕਰ ਸਕਦੇ ਮੁਰਲੀ ਭੈਣ ਚੋ ਕਰ ਬੰਦ ਹੁਣ ਦਿਖਾਈ।
ਮੂਵੀ ਦੇ ਕਿਤੇ ਜਦੋਂ ਗਿਆਨੀ ਦੀ ਬਣੀ ਭੈਣ ਚੋਦ ਦੀ।
ਕਰ ਲੈ ਕਰ ਲੈ।
ਦਾ ਐਂਡ ਪੀਸ ਹੀ ਬਣਾਈ।